ਵਾਪਸ ਹੋ ਡਿੱਗਿਆ, ਆਈਆਂ ਨੂੰ ਛੋਟਾ ਕੋਲ ਆਇਆ, ਪਿਤਾ ਜੀ ਵੀਰ ਸ਼ਹੀਦੀ ਪਾ ਗਿਆ, ਮੇਰੀ ਕੰਨ ਤੇ ਥਾਪੜਾ ਦਿਓ, ਹੁਣ ਤੁਹਾਡਾ ਜੁਝਾਰ ਸਿੰਘ ਮੈਦਾਨੇ ਜੰਗ ਵਿੱਚ ਜਾਵੇਗਾ। ਸਤਿਗੁਰੂ ਕਹਿੰਦੇ, ਸੋਹਣਿਆ, ਚੌਦਾਂ ਸਾਲ ਦੀ ਤੇਰੀ ਬਾਲੜੀ ਦੀ ਉਮਰ ਹੈ, ਲੜ ਲੇਗਾ? ਪਿਤਾ ਜੀ, भाई से बिछड़ कर हमें जीना नहीं भाता, खाना नहीं भाता, पीना नहीं भाता, लड़ना नहीं आता तो मरना तो है आता, मोहे मरने का मोहे मरने का चाव है, मरो तो हर के ਤੇ ਸਤਿਗੁਰੂ ਗਰੀਬ ਨਵਾਜ ਮਹਾਰਾਜ ਨੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਜੀ ਨੂੰ ਘੁੱਟ ਸੀਨੇ ਨਾਲ ਲਾਇਆ, ਪੁੱਤ ਦੇ ਮੁਖ ਨੂੰ ਚੁੰਮਿਆ, ਮੈਦਾਨੇ ਜੰਗ ਵਿੱਚ ਜਾਣ ਵਾਸਤੇ ਕੰਨ ਤੇ ਥਾਪੜਾ ਦੇ ਕੇ ਮਹਾਰਾਜ ਨੇ ਆਗਿਆ ਦਿੱਤੀ।
क्या हुआ? चाओ है, द्वार।
ਤੇ ਜਦੋਂ ਸਾਹਿਬਜ਼ਾਦਾ ਨੌ ਸਿੰਘਾਂ ਦੇ ਜਥੇ ਦੇ ਸਮੇਤ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਗੜ੍ਹੀ ਦੇ ਦਰਵਾਜ਼ੇ ਦੇ ਕੋਲ ਆਇਆ, ਗੜ੍ਹੀ ਦੇ ਦਰਵਾਜ਼ੇ ਤੇ ਕੌਣ ਖਲੋਤਾ ਹੈ? ਜਿਸ ਪਿਆਰੇ ਗੁਰੂ ਦੇ ਸਿੰਘ ਦੀ ਯਾਦ ਵਿੱਚ ਬੈਠੇ ਹੋ ਸਤਿਕਾਰਯੋਗ ਬਾਬਾ ਜੀਵਨ ਸਿੰਘ ਜੀ, ਉਹ ਪਹਿਰੇ ਤੇ ਖਲੋਤੇ ਸਨ। ਉਹਨਾਂ ਦਰਵਾਜ਼ਾ ਨਹੀਂ ਖੋਲ੍ਹਿਆ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਅੱਗੇ ਦੋਵੇਂ ਹੱਥ ਜੋੜੇ, ਪਾਤਸ਼ਾਹ ਮਾਫੀ ਚਾਹੁੰਦੇ ਹਾਂ, ਤੁਹਾਡੇ ਹੁਕਮ ਨੂੰ ਅਸੀਂ ਟਾਲ ਤੇ ਨਹੀਂ ਸਕਦੇ, ਪਰ ਅਸੀਂ ਜਵਾਬ ਕੀ ਦੇਵਾਂਗੇ ਕਿ ਸਾਡੇ ਹੁੰਦਿਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਚੌਦਾਂ ਸਾਲ ਦਾ ਫਰਜ਼ੰਦ ਮੈਦਾਨੇ ਜੰਗ ਵਿੱਚ ਸ਼ਹੀਦ ਹੋਣ ਵਾਸਤੇ ਤੋਰ ਦਿੱਤਾ। ਮਹਾਰਾਜ ਅਸੀਂ ਹੈਗੇ ਹਾਂ, ਸਾਨੂੰ ਸ਼ਹੀਦੀ ਪਾਉਣ ਵਾਸਤੇ ਮੈਦਾਨੇ ਜੰਗ ਵਿੱਚ ਜਾਣ ਵਾਸਤੇ ਆਗਿਆ ਦੇ ਦਿਓ। ਮਹਾਰਾਜ ਕਹਿਣ ਲੱਗੇ, ਜੀਵਨ ਸਿੰਘ ਜੀ, ਗੁਰੂ ਗੋਬਿੰਦ ਸਿੰਘ ਨੇ ਇਹ ਨਹੀਂ ਸੁਣਨਾ। ਗੁਰੂ ਗੋਬਿੰਦ ਸਿੰਘ ਨੇ ਲੋਕਾਂ ਦੇ ਪੁੱਤ ਮਰਵਾ ਦਿੱਤੇ ਤੇ ਆਪਣੇ ਪੁੱਤ ਬਚਾ ਲਏ। ਮੇਰੇ ਸਤਿਗੁਰਾਂ ਨੇ ਫਰਕ ਨਹੀਂ ਕੀਤਾ, ਨਾ ਖਾਲਸੇ ਵਿੱਚ ਨਾ ਆਪਣੇ ਪੁੱਤਰਾਂ ਵਿੱਚ। ਪੁੱਤਰਾਂ ਨਾਲੋਂ ਵੱਧ ਕੇ ਪਿਆਰ ਆਪਣੇ ਖਾਲਸੇ ਨੂੰ ਦਿੱਤਾ। ਪਹਿਲਾਂ ਅਜੀਤ ਸਿੰਘ ਤੋਂ ਹੁਣ ਜੁਝਾਰ ਸਿੰਘ ਦੇ ਮੁਖ ਨੂੰ ਚੁੰਮ ਕੇ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਕਹਿੰਦਾ, ਜੀਵਨ ਸਿੰਘ ਜੀ ਦਰਵਾਜ਼ਾ ਖੋਲ ਦਿਓ। ਭਾਈ ਸਾਹਿਬ ਨੇ ਨੇਤਰ ਭਰੇ ਹੋਏ ਨੇ, ਦਰਵਾਜ਼ਾ ਖੋਲ ਦਿੱਤਾ ਗੁਰੂ ਸਾਹਿਬ ਦੇ ਹੁਕਮ ਦੇ ਅੰਦਰ, ਕਿਉਂਕਿ ਪੋਤਾ ਨਾ ਜਿਹੜਾ ਉਹ ਕਦੇ ਬਾਪ ਦੇ ਹੁਕਮ ਨੂੰ ਟਾਲ ਹੀ ਨਹੀਂ ਸਕਦਾ। ਦਰਵਾਜ਼ਾ ਖੁੱਲਿਆ, ਸਾਹਿਬਜ਼ਾਦਾ ਮੈਦਾਨੇ ਜੰਗ ਵਿੱਚ ਤੇਗ ਦੇ ਜੌਹਰ ਵਿਖਾਉਂਦਾ ਹੈ। ਸੱਚ ਕਰਕੇ ਜਾਣਿਓ, ਕਹਿੰਦੇ ਜਦੋਂ ਚੌਦਾਂ ਸਾਲ ਦਾ ਸਤਿਗੁਰਾਂ ਦਾ ਫਰਜ਼ੰਦ ਮੈਦਾਨੇ ਜੰਗ ਵਿੱਚ ਆ ਕੇ ਜੂਝਿਆ, ਇੱਕ ਵਾਰ ਮੈਦਾਨੇ ਜੰਗ ਵਿੱਚ ਮੁੜ ਤੋਂ ਤਰਥੱਲੀ ਮਚ ਗਈ ਸੀ ਬਈ ਐਡੀ ਛੋਟੀ ਉਮਰ ਦੇ ਵਿੱਚ ਇੰਨੀ ਬਹਾਦਰੀ ਦੇ ਨਾਲ ਤੇਗ ਵਾਹੁਣ ਵਾਲਾ ਸਾਹਿਬਜ਼ਾਦਾ। ਅੰਤ ਖਾਲਸਾ ਜੀ ਗੋਲੀਆਂ, ਖੰਜਰ, ਵੱਡੇ ਵੱਡੇ ਤੇਗਾਂ ਦੇ ਫੱਟ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਨੂੰ ਲੱਗੇ। ਅੱਠ ਪੋਹ ਦੀ ਸ਼ਾਮ ਤੱਕ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਦੀ ਸ਼ਹਾਦਤ ਦਾ ਜਾਮ ਪੀ। ਹੁਣ ਕਲਗੀਧਰ ਪਾਤਸ਼ਾਹ ਮਹਾਰਾਜ ਆਪ ਅਕਾਲ ਪੁਰਖ ਅੱਗੇ ਅਰਦਾਸ ਕਰਨ ਲੱਗੇ ਸਨ ਕਿ ਕੱਲ ਨੂੰ ਦਾਸ ਮੈਦਾਨੇ ਜੰਗ ਜਾਵੇਗਾ, ਦੁਸ਼ਮਣਾਂ ਨਾਲ ਜੂਝੇਗਾ, ਸ਼ਹਾਦਤ ਦਾ ਜਾਮ ਪ੍ਰਾਪਤ ਕਰੇਗਾ। ਭਾਈ ਦਇਆ ਸਿੰਘ ਜੀ ਪੰਜਾਂ ਸਮੇਤ ਗੁਰੂ ਕਲਗੀਧਰ ਦੇ ਕੋਲ ਆਏ। ਅਸੀਂ ਕਹਿ ਦਿੰਦੇ ਵੀ ਪੰਜਾਂ ਨੇ ਹੁਕਮ ਕੀਤਾ। ਜੇ ਪੁੱਤ ਬਾਪ ਦੇ ਹੁਕਮ ਨੂੰ ਟਾਲ ਨਹੀਂ ਸਕਦਾ ਤੇ ਪੁੱਤ ਭਾਵੇਂ ਕਿੱਡਾ ਵੀ ਵੱਡਾ ਕਿਉਂ ਨਾ ਹੋਵੇ, ਪਰ ਕਦੇ ਬਾਪ ਨੂੰ ਹੁਕਮ ਨਹੀਂ ਕਰ ਸਕਦਾ। ਹੁਕਮ ਸਿਰਫ ਤੇ ਸਿਰਫ ਪਿਓ ਕਰ ਸਕਦਾ ਹੈ। ਪੰਜਾਂ ਦੇ ਰੂਪ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਅੱਗੇ ਦੋਏ ਹੱਥ ਜੋੜ ਕੇ ਖਲੋਤਾ ਖਾਲਸਾ, ਸਤਿਗੁਰੂ, ਸਾਡੇ ਵਰਗੇ ਸਾਰੇ ਸਿੰਘ ਰਲ ਕੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਲੇ ਕਾਰਜ ਨਹੀਂ ਕਰ ਸਕਦੇ। ਮਹਾਰਾਜ, ਆਪ ਜੀ ਚਮਕੌਰ ਦੇ ਮੈਦਾਨੇ ਜੰਗ ਨੂੰ ਛੱਡ ਕੇ ਚਲੇ ਜਾਓ, ਸਾਡੇ ਵਰਗੇ ਲੱਖਾਂ ਕਰੋੜਾਂ ਹੋਰ ਸਿੰਘ ਪੈਦਾ ਹੋ ਸਕਦੇ ਆ। ਸਤਿਗੁਰੂ ਗਰੀਬ ਨਵਾਜ ਮਹਾਰਾਜ ਨੇ ਗੁਰੂ ਪੰਥ ਅੱਗੇ ਸੀਸ ਝੁਕਾਇਆ, ਨਾਲ ਹੀ ਆਖਿਆ, ਸਿਰ ਮੱਥੇ, ਪਰ ਗੁਰੂ ਗੋਬਿੰਦ ਸਿੰਘ ਇਸ ਮੈਦਾਨੇ ਜੰਗ ਦੇ ਵਿੱਚੋਂ ਲੁੱਕ ਕੇ ਨਹੀਂ ਨਸੇਗਾ, ਵੈਰੀਆਂ ਨੂੰ ਲਲਕਾਰ ਕੇ ਵੰਗਾਰ ਕੇ ਜਾਵਾਂਗਾ। ਅੱਧੀ ਰਾਤ ਦਾ ਸਮਾਂ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਗੜ੍ਹੀ ਦੇ ਵਿੱਚੋਂ ਜਾਣ ਦੇ ਤਿਆਰੇ ਕੀਤੇ ਆ।